ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਆਪ ਜੀ ਨੂੰ ਤਾਜ਼ਾ ਮਾਹੌਲ ਲੱਗੇ ਹਾਂ ਵਿਖਾਉਣ ਕਿ ਤਲਵੰਡੀ ਬੁੱਧ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਕਿਸਾਨ ਸੰਘਰਸ਼ ਕਮੇਟੀ ਦੇ ਯੋਧੇ ਜਿਹੜਾ ਉਪਰਾਲਾ ਕਰਕੇ ਬੈਠੇ ਹੋਏ ਆ 15 ਅਗਸਤ ਦਾ ਕਹਿਣ ਤੇ ਭਾਵ ਕਿ 15 ਅਗਸਤ ਨੂੰ ਵੀ ਮਨਾਉਣ ਦੇ ਖਾਤਰ ਤੇ ਜਿਹੜੇ ਦਿੱਲੀ ਲਾ ਕੇ ਮੋਰਚਾ 4 ਮਹੀਨੇ ਤੋਂ ਫੇਰ ਬੈਠੇ ਹੋਏ ਆ, ਉਸ ਮੋਰਚੇ ਦੇ ਸੰਬੰਧ ਵਿੱਚ ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜਿਹੜੇ ਕਿਸਾਨ ਹੁਣ ਫੇਰ ਬਾਰਡਰਾਂ 'ਤੇ ਬੈਠੇ ਹੋਏ ਆ, ਉਹਨਾਂ ਬਾਰਡਰਾਂ 'ਤੇ ਬੈਠੇ ਹੋਏ ਇਸ ਸਰਕਾਰ ਨੂੰ ਅਜੇ ਤਾਈਂ ਕੋਈ ਪਤਾ ਨਹੀਂ ਲੱਗਾ, ਇਹਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ ਕਿ ਅਸੀਂ ਇਹਨਾਂ ਨੂੰ ਜਿਹੜਾ ਰੋਡਾਂ 'ਤੇ ਬਹਾਇਆ ਏ ਤੇ ਇਹਨਾਂ ਦਾ ਇੰਨਾ ਖਰਚਾ ਕਰਾ ਰਹੇ ਹਾਂ ਕਿ ਕਿਸਾਨੀ ਨੂੰ ਇੰਨਾ ਥੱਲੇ ਲਈ ਜਾ ਰਹੇ ਨੇ। ਉਹਨਾਂ ਦੇ ਪ੍ਰਬੰਧ ਵਿੱਚ ਅੱਜ ਅਸੀਂ ਇਹ ਜਿਹੜੀ ਝੰਡਾ ਮਾਰਚ ਕਰਨ ਲੱਗੇ ਹਾਂ, ਤਲਵੰਡੀ ਬੁੱਧ ਤੋਂ ਚੱਲ ਕੇ ਭੰਗਾਲਾ, ਤੂਤ, ਖੇਮਕਰਨ ਤੇ ਆਸਲ, ਵਲਟੋਹਾ, ਇੱਧਰ ਦੀ ਝੰਡਾ ਮਾਰਚ ਕਰਦੇ ਹੋਏ ਤੇ ਸਾਰੀ ਜਿੰਨੀ ਵੀ ਸਾਡੀ ਕਿਸਾਨੀ ਆ, ਜਵਾਨੀ ਆ, ਉਹਨੂੰ ਜਗਾਉਣ ਬਾਰੇ ਅਸੀਂ ਦੱਸ ਰਹੇ ਹਾਂ, ਪਿੰਡਾਂ ਦੇ ਵਿੱਚ ਹੋਕਾ ਦੇ ਰਹੇ ਹਾਂ ਕਿ ਇਹ ਵੇਖੋ, ਕਿਸਾਨਾਂ ਨਾਲ ਸਾਡਾ ਫਰਜ਼ ਬਣਦਾ ਜੁੜਨਾ ਕਿ ਨਹੀਂ ਜੁੜਨਾ, ਕਿਉਂਕਿ ਅਸੀਂ 13 ਮਹੀਨੇ ਪਿੱਛੇ ਦਿੱਲੀ ਦੇ ਲਾ ਕੇ ਆਏ ਤੇ ਸਰਕਾਰ ਨੇ ਝੂਠੇ ਵਾਅਦੇ ਸਾਡੇ ਨਾਲ ਕਰਕੇ, ਉਹਨਾਂ ਝੂਠਿਆਂ ਵਾਅਦਿਆਂ 'ਤੇ ਫੇਰ ਨਫੁੱਕਰ ਹੋ ਕਰਕੇ ਤੇ ਸਾਨੂੰ ਉਹਨਾਂ ਦਿੱਲੀ ਦੇ ਰਸਤਿਆਂ 'ਤੇ ਫੇਰ ਖੜ੍ਹਿਆ ਏ। ਤੇ ਜੇ ਅਸੀਂ ਉੱਥੇ ਜਾ ਕੇ ਆਪਦਾ ਰੋਸ ਰੱਖਣ ਵਾਸਤੇ, ਚਾਹੇ ਅਸੀਂ ਆਪਦਾ ਕੋਈ ਰੋਸ ਮੁਜ਼ਾਹਰਾ ਕਰਨ ਵਾਸਤੇ ਦਿੱਲੀ ਜਾ ਰਹੇ ਸਾਂ, ਤੇ ਪਰ ਸਰਕਾਰ ਨੇ ਰਸਤੇ ਦੇ ਵਿੱਚ ਸਾਨੂੰ ਫੇਰ ਰੋਕਿਆ, ਕਿਉਂਕਿ
ਬਲਵੀਰ ਸਿੰਘ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਅੱਜ 15 ਅਗਸਤ ਹੋ ਚੁੱਕੀ ਹੈ, ਟਰੈਕਟਰ ਮਾਰਚ ਹੋ ਰਿਹਾ ਹੈ। ਇਹ ਪ੍ਰਧਾਨ ਜੀ, ਤੁਸੀਂ ਕਿਹੜੇ ਵਾਏ ਜਾਣਾ?
ਅਸੀਂ ਜੀ ਇੱਥੋਂ ਅੱਜ ਜਾ ਰਹੇ ਹਾਂ ਤਲਵੰਡੀ ਬੁੱਧ ਤੋਂ ਚੱਲ ਕੇ, ਹਾਂਜੀ, ਭੰਗਾਲਾ, ਰਾਮ ਸਿੰਘ ਵਾਲਾ, ਰਤੋਕੇ, ਰਾਮੂਵਾਲ, ਖੇਮਕਰਨ, ਮਾਛੀਕੇ, ਆਸਲ, ਵਲਟੋਹਾ, ਫੇਰ ਘਰਿਆਲੇ ਆ ਕੇ ਇਹਨਾਂ ਦੀ ਸਮਾਪਤੀ ਹੋਵੇਗੀ। ਉੱਥੇ ਆ ਕੇ ਮੀਟਿੰਗ ਲੱਗੇਗੀ, ਜੋ ਅਗਲੇ ਸਮਾਂ ਜਿਹੜਾ ਉਲੀਕਿਆ ਜਾਏਗਾ, ਉਸ ਸਮੇਂ ਦੇ ਨਾਲ ਚੱਲਾਂਗੇ।
ਇਹ 15 ਟਰੈਕਟਰ ਤਲਵੰਡੀ ਬੁੱਧ ਸਿੰਘ ਤੋਂ ਰਵਾਨਾ ਹੋਣ ਲੱਗੇ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਇਹ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਅੱਜ 15 ਅਗਸਤ ਨੂੰ ਟਰੈਕਟਰ ਮਾਰਚ ਹੋ ਰਿਹਾ ਹੈ।
ਟਰੈਕਟਰ ਮਾਰਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜ਼ੋਨ ਪ੍ਰਧਾਨ ਇਹਦਾ ਹਰਪਾਲ ਸਿੰਘ ਦੀ ਅਗਵਾਈ ਹੇਠ, ਸ਼ਿੰਦਰਪਾਲ ਦੀ ਅਗਵਾਈ ਹੇਠ ਦੋ ਜ਼ੋਨ ਜਾ ਰਹੇ ਇੱਧਰ। ਜ਼ੋਨ ਕਰਮਜੀਤ ਦੇ ਨਾਂ ਤੇ ਜਿਹੜਾ ਬਣੇ ਹੋਏ ਜ਼ੋਨ, ਇੱਕ ਛਿੰਦਰਪਾਲ ਜ਼ੋਨ ਪ੍ਰਧਾਨ, ਹਰਪਾਲ ਸਿੰਘ ਜ਼ੋਨ ਪ੍ਰਧਾਨ, ਕਾਰ ਸਿੰਘ ਘਰਿਆਲਾ, ਸਾਰੇ ਇੱਥੇ ਜੋ ਅਗਵਾਈ ਕਰ ਰਹੇ ਆ, ਮੁਖਤਿਆਰ ਸਿੰਘ ਤਲਵੰਡੀ ਅਗਵਾਈ ਕਰ ਰਹੇ ਆ।
ਤਹਿਤ ਅਸੀਂ ਵਿਰੋਧ ਕਰਦੇ ਹਾਂ, ਅਸੀਂ ਜ਼ਬਰਦਸਤ ਵਿਰੋਧ ਕਰਦੇ ਅਸੀਂ ਇਹਨਾਂ ਦੇ ਕਾਪੀਆਂ ਸਾੜੀਆਂ, ਕਿਉਂਕਿ ਸਾਡਾ ਰੋਸ ਆ ਜਿਹੜੇ ਕਾਨੂੰਨ, ਪਿਛਲੇ ਕਾਨੂੰਨ ਭੰਗ ਕਰਕੇ ਇਹਨਾਂ ਨਵੇਂ ਕਾਨੂੰਨ ਬਣਾਤੇ, ਇਹੋ ਜਿਹੇ ਕਾਨੂੰਨ ਬਣਾਤੇ ਆ ਜਿਹੜੇ ਕਿਸੇ ਤੋਂ ਝੱਲ ਨਹੀਂ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ।